ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. ਜ਼ਿਲ੍ਹਾ ropar ਤੋਂ ਆਮ ਆਦਮੀ ਪਾਰਟੀ ਦੇ ਯੂਥ ਪ੍ਰਧਾਨ ਹਰਪ੍ਰੀਤ ਸਿੰਘ ਕਾਹਲੋਂ ਅੱਜ ਪਿੰਡ ਕਲਿਤਰਾ ਵਿਖੇ ਪਹੁੰਚੇ, ਜਿੱਥੇ ਉਹਨਾਂ ਦਾ ਪਹੁੰਚਣ ਉੱਤੇ ਸਰੋਪਾ ਪਾ ਕੇ ਸਨਮਾਨ ਕੀਤਾ ਗਿਆ। ਦੱਸਣਾ ਚਾਹੁੰਦੇ ਹਾਂ ਕਿ ਯੂਥ ਪ੍ਰਧਾਨ ਬਣਨ ਤੋਂ ਬਾਅਦ ਉਹ ਪਹਿਲੀ ਵਾਰ ਹਲਕਾ ਸ਼੍ਰੀ anandpursahib ਦੇ ਪਿੰਡ ਕਲਿਤਰਾ ਵਿਖੇ ਪਹੁੰਚੇ ਸਨ। ਇਸ ਮੌਕੇ ਉਹਨਾਂ ਵੱਲੋਂ ਆਮ ਆਦਮੀ ਪਾਰਟੀ ਦੇ ਨਾਲ ਕੰਮ ਕਰ ਚੁੱਕੇ ਨਾਰਾਜ਼ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਗਈ ਅਤੇ ਉਹਨਾਂ ਨੂੰ ਆਉਣ ਵਾਲੇ ਦੋ ਹਜ਼ਾਰ ਚੌਵੀ ਦੇ ਵਿੱਚ ਲੋਕ ਸਭਾ ਚੁਣਾਵਾਂ ਦੇ ਲਈ ਲਾਮਬੰਦ ਕੀਤਾ ਗਿਆ। ਉੱਥੇ ਹੀ ਐਸਸੀ ਵਿੰਗ ਦੇ ਵਾਈਸ ਪ੍ਰਧਾਨ ਦੱਤ ਕੁਮਾਰ ਹੰਸ ਵੱਲੋਂ ਉਹਨਾਂ ਦੇ ਸਰੋਪਾ ਪਾ ਕੇ ਅਤੇ ਮੂੰਹ ਮਿੱਠਾ ਕਰਵਾ ਕੇ ਪਹਿਲੀ ਵਾਰ ਪਿੰਡ ਕਲਿਤਰਾ ਪਹੁੰਚਣ ਤੇ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਉਹਨਾਂ ਦੇ ਨਾਲ ਰਜਿੰਦਰ ਸਿੰਘ, ਸੁੱਚਾ ਸਿੰਘ, ਸੋਹਣ ਸਿੰਘ, ਸੁਰੇਸ਼ ਸੈਣੀ, ਗੁਰਵਿੰਦਰ ਸਿੰਘ, ਬਰਕਤ ਅਲੀ, ਸੰਨੀ nangal, ਰਾਮ ਕੁਮਾਰ ਸ਼ਰਮਾ, ਸੁਰਿੰਦਰਪਾਲ ਅਤੇ ਦਰਸ਼ਨ ਕੁਮਾਰ ਵੀ ਵਿਸ਼ੇਸ਼ ਤੌਰ ਉੱਤੇ ਮੌਜੂਦ ਸਨ। Punjab Tv Prime ਦੇ ਨਾਲ ਗੱਲਬਾਤ ਕਰਦੇ ਹੋਏ ਦੱਤ ਕੁਮਾਰ ਹੰਸ ਨੇ ਕਿਹਾ ਕਿ ਹਰਪ੍ਰੀਤ ਸਿੰਘ ਕਾਹਲੋਂ ਇੱਕ ਯੁਵਾ ਨੇਤਾ ਹੈ ਅਤੇ ਹਾਈ ਕਮਾਂਡ ਵੱਲੋਂ ਉਹਨਾਂ ਨੂੰ ਦਿੱਤੇ ਗਏ ਇਸ ਅਹੁਦੇ ਦਾ ਉਹ ਸਵਾਗਤ ਕਰਦੇ ਹਨ। ਉਹਨਾਂ ਨੇ ਕਿਹਾ ਕਿ ਪਾਰਟੀ ਵਰਕਰਾਂ ਦੇ ਵਿੱਚ ਵੀ ਕਾਫੀ ਖੁਸ਼ੀ ਪਾਈ ਜਾ ਰਹੀ ਹੈ। ਤੇ ਆਓ ਸੁਣਦੇ ਹਾਂ Punjab Tv Prime ਦੇ ਨਾਲ ਗੱਲਬਾਤ ਕਰਦੇ ਹੋਏ ਯੂਥ ਪ੍ਰਧਾਨ ਜ਼ਿਲ੍ਹਾ ropar ਤੋਂ ਆਮ ਆਦਮੀ ਪਾਰਟੀ ਦੇ ਹਰਪ੍ਰੀਤ ਸਿੰਘ ਕਾਹਲੋਂ ਦਾ ਕੀ ਕਹਿਣਾ ਹੈ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਪਾਰਟੀ ਹਾਈ ਕਮਾਂਡ ਦਾ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਮੈਨੂੰ ਇੱਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਮੌਜੂਦਾ ਜਦੋਂ ਪਾਰਟੀ ਸਰਕਾਰ ਹੋਵੇ। ਤੇ ਅੱਜ ਮੈਂ ਇੱਥੇ ਸਾਰੇ ਦੱਤ ਜੀ, ਸਾਡੇ ਬਹੁਤ ਪੁਰਾਣੇ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਨੇ ਤੇ ਉਹਨਾਂ ਦੀ ਪੂਰੀ ਟੀਮ ਨੇ ਜੋ ਮੇਰੇ ਇੱਥੇ ਆਇਆ ਨਾ ਮੇਰਾ ਮੇਰਾ welcome ਕੀਤਾ, ਮੈਂ ਉਹਨਾਂ ਦਾ ਤਹਿ ਦਿਲੋਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਮੇਰਾ ਇੱਕੋ ਹੀ ਮਿਸ਼ਨ ਹੈ, ਅੱਜ ਤੱਕ ਜਦੋਂ ਦਾ ਮੈਂ ਸਾਢੇ ਅੱਠ ਸਾਲ ਰਾਤ ਦਿਨ ਮੈਂ ਪਾਰਟੀ ਦੀ ਸੇਵਾ ਕਰ ਰਿਹਾ, ਕਿ ਜਿਸ ਤਰ੍ਹਾਂ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਬੜੇ ਬਹੁਮਤ ਦੇ ਨਾਲ ropar ਜ਼ਿਲ੍ਹੇ ਦੇ ਵਿੱਚ ਤਿੰਨ ਦੀਆਂ ਤਿੰਨ ਵਿਧਾਨ ਸਭਾ ਜਿਹੜੀਆਂ ਸੀਟਾਂ ਆਪਾਂ ਜਿੱਤ ਕੇ ਪਾਰਟੀ ਦੀ ਝੋਲੀ ਪਾਈਆਂ, ਉਸੇ ਤਹਿਤ ਆਪਾਂ ਜਿਹੜਾ ਵੀਹ ਸੌ ਚੌਵੀ ਦਾ ਐਮਪੀ ਦਾ ਇਲੈਕਸ਼ਨ ਹੈ ਉਹ ਵੀ ਫਤਿਹ ਕਰੀਏ ਤੇ ਜਿਹੜੀ ਸੀਟ ਜਿੱਤ ਕੇ ਪਾਰਟੀ ਦੀ ਸ੍ਰੀ anandpursahib ਤੋਂ ਜਿਹੜੀ ਪਾਰਟੀ ਦੀ ਝੋਲੀ ਦੇ ਵਿੱਚ ਜਿਹੜੀ ਦੇਖੋ ਪੰਜਾਬ ਦੇ ਵਿੱਚ ਦੋ ਸਾਲ ਦੇ ਵਿੱਚ ਇਹੋ ਜਿਹੇ ਕੰਮ ਹੋ ਗਏ ਜੋ ਸੱਤਰ ਸਾਲ ਦੇ ਵਿੱਚ ਕੰਮ ਨਹੀਂ ਹੋਏ। ਹਮੇਸ਼ਾ ਜਦੋਂ ਸਰਕਾਰਾਂ ਬਣਦੀਆਂ ਨੇ ਬੜੇ ਬੜੇ ਵਾਅਦੇ ਕਰਦੀਆਂ ਨੇ। ਅਸੀਂ ਸਭ ਤੋਂ ਜਿਹੜਾ ਵੱਡਾ ਵਾਅਦਾ ਕੀਤਾ ਸੀ ਛੇ ਸੌ ਯੂਨਿਟ ਬਿਜਲੀ ਦਾ, ਉਹ ਜਦੋਂ ਤੋਂ ਸਾਡੀ ਸਰਕਾਰ ਬਣੀ ਹੈ ਪੂਰੇ ਪੰਜਾਬ ਦੇ ਵਿੱਚ ਅਸੀਂ ਛੇ ਸੌ ਯੂਨਿਟ ਜਿਹੜੀ ਬਿਜਲੀ ਹੈ ਹਰ ਬੰਦੇ ਦੀ, ਉਹ ਕਿਸੇ ਵੀ ਜਾਤ ਦੇ ਨਾਲ ਸੰਬੰਧਿਤ ਹੋਵੇ, ਉਹ ਕਿਸੇ ਵੀ ਕੈਟਾਗਰੀ ਦੇ ਨਾਲ ਸੰਬੰਧਿਤ ਹੋਵੇ, ਕੋਈ ਵੀ ਸਭ ਜਿਹੜਾ ਸਾਰਿਆਂ ਲਈ ਇੱਕੋ ਵਰਗ ਦੇ ਤਹਿਤ ਛੇ ਸੌ ਯੂਨਿਟ ਬਿਜਲੀ ਫ੍ਰੀ ਕੀਤੀ। ਔਰ ਜਿਸ ਦਾ ਨਤੀਜਾ ਇਹ ਆ ਰਿਹਾ ਅੱਜ ਪੰਜਾਬ ਦੇ ਵਿੱਚ ਹਰ ਪਿੰਡ ਦੇ ਵਿੱਚ ਜੇ ਤੁਸੀਂ ਪ੍ਰੈਕਟੀਕਲੀ ਜਾ ਕੇ ਚੈੱਕ ਕਰੋਗੇ ਫਿਜ਼ੀਕਲੀ, ਤਾਂ ਮੈਂ ਕਹਿ ਸਕਦਾ ਕਿ ਨੱਬੇ ਪਰਸੈਂਟ ਜਿਹੜੇ ਲੋਕਾਂ ਦੇ ਬਿਜਲੀ ਦੇ ਬਿੱਲ ਹੈ ਜ਼ੀਰੋ ਆ ਰਹੇ। ਔਰ ਆ ਆਉਣ ਵਾਲੇ ਦੋ ਜਾਂ ਚਾਰ ਦਿਨਾਂ ਦੇ ਵਿੱਚ ਪੰਜਾਬ ਦੀ ਸਰਕਾਰ ਤੁਹਾਡੇ ਦੁਆਰ। ਇਹ ਵੀ ਪਹਿਲੀ ਵਾਰ ਹੋ ਰਿਹਾ ਸੱਤਰ ਸਾਲ ਦੇ ਵਿੱਚ ਜਦੋਂ ਪੂਰੇ ਜ਼ਿਲ੍ਹੇ ਦੇ ਅਫਸਰ ਸਾਹਿਬਾਨ ਟੀਮਾਂ ਬਣਾ ਕੇ ਪਿੰਡ ਪਿੰਡ ਜਾ ਕੇ ਲੋਕਾਂ ਦੀਆਂ ਸਮੱਸਿਆਵਾਂ ਦਾ ਤੁਰੰਤ ਮੌਕੇ ਤੇ ਹੱਲ ਕਰਨਗੇ। ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ? ਆਉਣ ਵਾਲੇ ਟਾਈਮਾਂ ਦੇ ਵਿੱਚ ਲੋਕਾਂ ਨੂੰ ਕਚਹਿਰੀ ਦੇ ਧੱਕੇ ਨਹੀਂ ਖਾਣੇ ਪੈਣਗੇ, ਤਹਿਸੀਲਦਾਰ ਖੁਦ ਜਾ ਕੇ ਪਿੰਡਾਂ ਦੇ ਵਿੱਚ ਰਜਿਸਟਰੀਆਂ ਕਰਵਾਉਣਗੇ। ਇਸ ਤਰ੍ਹਾਂ ਦੀਆਂ ਜੋ ਸਕੀਮਾਂ ਲੋਕਾਂ ਦੇ ਭਲਾਈ ਲਈ ਕਰ ਰਹੇ ਨੇ, ਉਸੇ ਉਹਨਾਂ ਦੇ ਤਹਿਤ ਹੀ ਆਪਾਂ ਜਿਹੜਾ ਐਮਪੀ ਦਾ ਇਲੈਕਸ਼ਨ ਹੈ ਫਤਿਹ ਕਰਨਾ ਹੈ। ਜਿਵੇਂ ਸਾਡੇ cm ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਕਹਿ ਰਹੇ ਆ ਕਿ ਤੇਰਾਂ ਜ਼ੀਰੋ ਤੇ ਪੰਜਾਬ ਬਣੇਗਾ ਹੀਰੋ, ਕਿਉਂਕਿ ਤੁਸੀਂ ਅੱਜ anandpursahib ਦੀ ਗੱਲ ਲਾ ਲਓ, ਪੂਰੇ ਪੰਜਾਬ ਦੀ ਗੱਲ ਲਾ ਲਓ, ਅੱਜ ਕਾਂਗਰਸ ਦਾ ਜਿਹੜੀ ਪਾਰਟੀ ਹੈ ਉਹਦੇ ਅਲੱਗ-ਅਲੱਗ ਟੁਕੜੇ ਹੋ ਚੁੱਕੇ ਆ। ਕੋਈ ਆਪਣੀ ਪਾਰਟੀ ਦੇ ਕੋਈ ਉਲਟ ਬਿਆਨ ਦੇ ਰਿਹਾ, ਕੋਈ ਲੀਡਰ ਕਿਸੇ ਤਹਿਤ ਚੱਲ ਰਿਹਾ। ਅੱਜ ਖਲਾਰਾ ਚਾਹੇ ਤੁਸੀਂ ਇਲੈਕਟ੍ਰੋਨਿਕਸ ਮੀਡੀਆ ਤੇ ਦੇਖ ਲਓ, ਚਾਹੇ ਤੁਸੀਂ ਅਖਬਾਰਾਂ ਦੇ ਵਿੱਚ ਦੇਖ ਲਓ, ਚਾਹੇ ਪਿੰਡ-ਪਿੰਡ ਵਿੱਚ ਦੇਖ ਲਓ। ਅਕਾਲੀ ਦਲ ਦਾ ਜਿਹੜੀ ਗੱਲ ਹੈਗੀ, ਅਕਾਲੀ ਦਲ ਔਰ ਬੀਜੇਪੀ ਅਲਾਇੰਸ ਕਰਨ ਨੂੰ ਇਸ ਤਰ੍ਹਾਂ ਤੜਫ ਰਹੇ ਕਿ ਦੋਨਾਂ ਦਾ ਇਸ ਤਰ੍ਹਾਂ ਲੱਗ ਰਿਹਾ ਕਿ ਵਿਦਆਊਟ ਅਲਾਇੰਸ ਸਾਡੀ ਕੋਈ ਵੀ ਯਾਨੀ ਕਿ ਪੂਰੇ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦੀ ਪੁੱਛ ਨਹੀਂ ਰਹਿ ਗਈ। ਅਕਾਲੀ ਦਲ ਵੀ ਜਿਹੜਾ ਖਤਮ ਹੋ ਗਿਆ ਤੇ ਬੀਜੇਪੀ ਦਾ ਸਾਡੇ ਪੰਜਾਬ ਦੇ ਵਿੱਚ ਨਾ ਅੱਜ ਤੋਂ ਪਹਿਲਾਂ ਆਧਾਰ ਸੀ ਤੇ ਨਾ ਹੀ ਆਉਣ ਵਾਲੇ ਸਮੇਂ 'ਚ ਕੋਈ ਆਧਾਰ ਰਹੇਗਾ। ਸਾਡਾ ਮੁਕਾਬਲਾ ਕਿਸੇ ਵੀ ਪਾਰਟੀ ਦੇ ਨਾਲ ਨਹੀਂ ਹੈ। ਸਾਡਾ ਮੁਕਾਬਲਾ ਸਿਰਫ ਆਪਣਾ ਇਹ ਹੈ ਕਿ ਅਸੀਂ ਕਿਸ ਤਰੀਕੇ ਦੇ ਨਾਲ ਆਪਣਾ ਜਿਹੜੇ ਵਿਕਾਸ ਦੀ ਰਫ਼ਤਾਰ ਨੂੰ ਹੋਰ ਅੱਗੇ ਵਧਾਉਣਾ ਤੇ ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਜਿਹੜੀਆਂ ਸੀਟਾਂ ਸੀ ਇਹ ਆਪਣੀਆਂ ਜਿੱਤਣੀਆਂ ਨੇ।
ਦੇਖੋ, ਕਾਹਲੋਂ ਸਾਹਿਬ ਦੇ ਯੂਥ ਪ੍ਰਧਾਨ ਲੱਗਣ ਦੇ ਨਾਲ ਸਾਡੇ ਪੂਰੇ ਹੀ ਇਲਾਕੇ ਦੇ ਵਿੱਚ ਖੁਸ਼ੀ ਦੀ ਲਹਿਰ ਆ ਗਈ, ਕਿਉਂਕਿ ਸਾਡੀ ਜਿਹੜੀ ਉਮੀਦ ਸੀ ਉਹ ਸਾਡੀ ਪੂਰੀ ਹੋਣੀ ਸ਼ੁਰੂ ਹੋਣ ਲੱਗ ਪਈ। ਸੋ ਜਿੰਨੇ ਵੀ ਸਾਡੇ ਪੁਰਾਣੇ ਵਲੰਟੀਅਰ ਘਰਾਂ ਦੇ ਵਿੱਚ ਨਿਰਾਸ਼ ਬੈਠੇ ਹੋਏ ਸਨ, ਇਹਨਾਂ ਨੇ ਸਾਨੂੰ ਪੂਰਾ ਵਿਸ਼ਵਾਸ ਦਿਲਾਇਆ ਕਿ ਅਸੀਂ ਜਿੰਨੇ ਵੀ ਪੁਰਾਣੇ ਜਾਂ ਨਵੇਂ ਵਰਕਰ ਨਿਰਾਸ਼ ਘਰਾਂ 'ਚ ਬੈਠੇ ਹੋਏ ਹਨ, ਅਸੀਂ ਉਹਨਾਂ ਦੇ ਘਰ ਘਰ ਜਾ ਕੇ ਉਹਨਾਂ ਨੂੰ ਮਨਾ ਕੇ ਦੁਬਾਰੇ ਪਾਰਟੀ ਦਾ ਵਿਸਤਾਰ ਦੁਬਾਰੇ ਫੇਰ ਕਰਾਂਗੇ। ਤੇ ਮੇਰੇ ਵੱਲੋਂ ਜਿੰਨੇ ਵੀ ਨਵੇਂ ਨਵਾਜੇ ਗਏ ਅਹੁਦੇਦਾਰਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਸੋ ਮੈਂ ਸਾਰਿਆਂ ਨੂੰ ਹੀ ਇੱਕ ਅਪੀਲ ਜ਼ਰੂਰ ਕਰਾਂਗਾ ਕਿ ਅਗਰ ਅਸੀਂ ਚੌਵੀ ਦਾ ਇਲੈਕਸ਼ਨ ਜਿੱਤਣਾ ਹੈ ਤਾਂ ਸਾਨੂੰ ਸਾਰਿਆਂ ਨੂੰ ਦੁਬਾਰੇ ਇੱਕ ਹੋਣਾ ਪੈਣਾ ਹੈ। ਸੋ ਮੇਰੀ ਸਾਰਿਆਂ ਨੂੰ ਅਪੀਲ ਹੈ ਵੀ ਆਓ ਅਸੀਂ ਰਲ ਕੇ ਇੱਕ ਵਾਰੀ ਫੇਰ ਆਮ ਆਦਮੀ ਪਾਰਟੀ ਦਾ ਪ੍ਰਚਾਰ ਕਰੀਏ ਤੇ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਦੀ ਤਿਆਰੀ ਨੂੰ ਕਰਦੇ ਹੋਏ ਦੋ ਹਜ਼ਾਰ ਚੌਵੀ ਦੀ ਜਿੱਤ ਹਾਸਲ ਕਰੀਏ। ਤੇ ਮੈਂ ਕਾਹਲੋਂ ਸਾਹਿਬ ਦਾ ਆਪਣੇ ਇਸ ਹਲਕੇ ਦੇ ਵਿੱਚ ਆਉਣ ਤੇ ਬਹੁਤ ਬਹੁਤ ਧੰਨਵਾਦ ਕੀਤਾ ਕਰਦਾ ਹਾਂ, ਕਿਉਂਕਿ ਮੈਂ ਉਹਨਾਂ ਨੂੰ ਨਹੀਂ ਬੁਲਾਇਆ, ਜਦ ਕਿ ਉਹਨਾਂ ਨੇ ਮੈਨੂੰ ਕਾਲ ਕੀਤੀ ਵੀ ਦੱਤ ਸਾਹਿਬ ਅਸੀਂ ਤੁਹਾਨੂੰ ਮਿਲਣਾ ਹੈ। ਸੋ ਮੈਂ ਉਹਨਾਂ ਦੇ ਆਉਣ ਦਾ ਆਪਣੇ ਹਲਕੇ ਦੇ ਵਿੱਚ ਬਹੁਤ ਬਹੁਤ ਧੰਨਵਾਦ ਕਰਦਾ। ਸੋ ਮੈਂ ਕਾਹਲੋਂ ਸਾਹਿਬ ਨੂੰ ਵੀ ਇਹ ਗੱਲ ਜ਼ਰੂਰ ਕਹਿੰਦਾ ਹਾਂ ਕਿ ਅਗਰ ਸਾਡਾ ਕੋਈ ਵੀ ਪੁਰਾਣਾ ਵਰਕਰ ਕਿਸੇ ਵੀ ਹਲਕੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਨਾਲ ਰੁੱਸਿਆ ਹੋਇਆ ਹੈ ਤਾਂ ਸਾਡੀ ਡਿਊਟੀ ਬਣਦੀ ਹੈ ਉਸ ਵਰਕਰ ਨੂੰ ਨਾਲ ਲੈ ਕੇ ਦੁਬਾਰਾ ਪਾਰਟੀ ਦੇ ਵਿੱਚ ਲੈ ਕੇ ਆਉਣਾ ਸਾਡੀ ਜ਼ਿੰਮੇਵਾਰੀ ਬਣਦੀ ਹੈ।